ਟੌਪਿਕ ਸੀ ਹੈ ਹੋਰ ਕੁਝ ਨਹੀਂ ਤੁਸੀਂ ਅਸੀਂ ਸਪੈਸ਼ਲੀ ਅੱਜ ਹੀ ਸਪੀਕਰ ਸਾਹਿਬ ਨੂੰ ਮੈਂ ਰਿਕੁਐਸਟ ਕੀਤੀ ਸੀ ਕਿ ਲਾਅ ਐਂਡ ਆਰਡਰ ਜਿਹੜੀ ਹੈ ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ ਕਾਰੋਬਾਰੀ ਲੁਧਿਆਣਾ ਛੱਡ ਕੇ ਮੱਧਿਆ ਪ੍ਰਦੇਸ਼ ਜਾ ਰਹੇ ਨੇ ਤੁਹਾਡੇ ਕਾਨੇ ਤੇ ਜੂ ਨਹੀਂ ਸਰਕਾਰ ਇਹ ਤੇ ਤੁਸੀਂ ਉਹਦੇ ਤੇ ਚਰਚਾ ਕਰਾਓ ਹੀ ਹੇਜ਼ ਪ੍ਰੋਮਿਸਡ ਮੈਂ ਕਰਾਵਾਂਗਾ ਪਰ ਮੈਨੂੰ ਕੋਈ ਆਸ ਨਹੀਂ ਤੁਸੀਂ ਲੈ ਅੱਛਾ ਨੰਬਰ 2 ਲੈਂਡ ਕਾਨੂੰਨ ਕਾਨੂੰਨ ਵਿਵਸਥਾ ਦੋਵਾਂ ਤੇ ਵੱਧ ਸੈਸ਼ਨ ਵੱਧ ਦੇਣ ਦੀ ਮੰਗ ਕੀਤੀ ਜੱਜ ਕੋਈ ਐਲੀਗੇਸ਼ਨ ਲਾ ਦੇ ਨੇ ਕਹਿੰਦੇ ਜਿਹੜੇ ਗੈਂਗਸਟਰ ਪਨਪੇ ਨੇ ਉਹ ਕਹਿੰਦੇ ਕਾਂਗਰਸ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਹੀ ਪਨਪੇ ਨੇ ਕਹਿੰਦੇ ਹੁਣ ਬਾਜਵਾ ਸਾਹਿਬ ਯੂਟਰਨ ਲੈ ਰਹੇ ਨੇ ਉਹ ਮੈਂ ਯੂਟਰਨ ਕਿਹੜੀ ਗੱਲ ਦਾ ਲੈਣਾ ਰਾਜ ਇਹ ਕਰ ਰਿਹਾ ਤੇ ਬਾਜਵਾ ਸਾਹਿਬ ਦਾ ਯੂਟਰਨ ਇੱਥੇ ਕੀ ਕਰੇਗਾ ਜੀ ਦੇਰਾ ਬਾਬਾ ਨਾਨਕ ਦੀ ਇਲੈਕਸ਼ਨ ਦੇ ਵਿੱਚ ਇੱਕ ਨਾਮੀ ਗੈਂਗਸਟਰ ਦੇ ਸਾਰੇ ਪਰਿਵਾਰ ਨੂੰ ਆਪ ਨੇ ਉਨ੍ਹਾਂ ਦੀ ਆਪ ਦੀ ਵਿਕਟਰੀ ਵਿੱਚ ਉਹਦੀ ਸ਼ਮੂਲੀਅਤ ਹੁਣ ਆ ਜੋ ਕੁਝ ਇੱਥੇ ਹੋ ਰਿਹਾ ਵੇਖੋ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਵਾਉਣ ਵਾਲੇ ਇਹ ਨੇ ਇਹਨਾਂ ਦੀ ਸਰਕਾਰ ਹੈ ਜਿਹੜਾ ਅਬੋਰ ਦੇ ਵਿੱਚ ਕਤਲ ਹੋਇਆ ਸੰਜੇ ਵਰਮਾ ਦਾ ਉਹ ਕਿਨੇ ਕੀਤਾ ਉਹ ਲਾਰੈਂਸ ਬਿਸ਼ਨੋਈ ਗੈਂਗ ਨੇ ਕੀਤਾ ਜੀ ਤੇ ਮੈਂ ਸਮਝਦਾ ਸਾਰੇ ਅੱਛਾ ਜਲੰਧਰ ਵਿਸਥੀ ਇਲੈਕਸ਼ਨ ਦੇ ਵਿੱਚ ਇੱਕ ਟ੍ਰਿਪਲ ਮਰਡਰ ਕੇਸ ਦਾ ਗੈਂਗਸਟਰ ਹੈ ਜਿਹੜਾ ਪਟਿਆਲਾ ਜੇਲ ਸੀ ਉਹ ਸਪੈਸ਼ਲੀ ਲਿਆਂਦਾ ਗਿਆ ਜਲੰਧਰ ਵਰਤਿਆ ਗਿਆ ਇਸ ਤਰ੍ਹਾਂ ਹੀ ਅੰਤਰਨਤਾ ਦੇ ਇਲੈਕਸ਼ਨ ਹੋਣੀ ਇੱਥੇ ਵੀ ਕਿਸੇ ਗੈਂਗਸਟਰ ਨੂੰ ਵਰਤਣਗੇ ਯੰਗਸਟਰਾਂ ਦੇ ਸਾਰੇ ਵੱਡੇ ਜੇ ਕੋਈ ਇਹ ਹੈ ਨੇ ਇਹਨਾਂ ਦਾ ਕੇਸ ਪਲੀਡ ਕਰਨ ਵਾਲੇ ਤੇ ਆਪਦੀ ਸਰਕਾਰ ਹੈ 11 ਵਜੇ ਸੈਸ਼ਨ 11 ਵਜੇ ਖਤਮ ਹੋ ਗਿਆ ਅੱਗੇ ਵੀ ਬਿਜ਼ਨਸ ਚੱਲਣਾ ਸੀਗਾ ਬਿਜ਼ਨਸ ਦੇ ਵਿੱਚ ਤੁਸੀਂ ਐਡਵਾਈਸ ਵੀ ਕੀਤੀ ਹੋਣੀ ਹੈ ਲੇਕਿਨ 11 ਵਜੇ ਖਤਮ ਕਰਨ ਦਾ ਕੀ ਮਤਲਬ ਹੈ ਇਹਨਾਂ ਦਾ ਰਾਜ ਹੀ ਖਤਮ ਹੋਣ ਨੂੰ ਫਿਰਦਾ ਜੀ ਇਹਨਾਂ ਨੇ ਸੈਸ਼ਨ ਕੀ ਮਕਾਣਾ ਇਹਨਾਂ ਕੋ ਕੰਮ ਹੀ ਹੈ ਨਹੀਂ ਕਿਸੇ ਕਿਸਮ ਦਾ ਪਹਿਲੇ ਕੇਜਰੀਵਾਲ ਨੂੰ ਪੁੱਛਦੇ ਨੇ ਜੇ ਉਹਨੇ ਕਹਿਤਾ ਹੋਣਾ ਕਿ ਅੱਜ ਕੋਈ ਹੋਰ ਕੰਮ ਹੈ ਨਹੀਂ ਕੱਲ ਵੀ ਫਰਾਡ ਹੀ ਮਾਰਨਾ ਕੋਈ ਵਿਕਟਰ ਸਾਹਿਬ ਤੋਂ ਮੇਰਾ ਬਾਬਾ ਨਾਨਕ ਤੇ ਵਿਦਾਇਕ ਜੀ ਇੱਕ ਦਿਨ ਦਾ ਸਮਾਂ ਇਨਾ ਫੋਗਾ ਆਪ ਨੂੰ ਲੱਗਦਾ ਹੈ ਇਸ ਕਾਨੂੰਨ ਆਪ ਦੇਖੀਏ ਬਹੁਤ ਅਹਿਮ ਮੁੱਦਾ ਹੁੰਦਾ ਪੰਜਾਬ ਦਾ ਅਭੀ ਤੱਕ ਆਪ ਸਭ ਤੋਂ ਵੱਡੀ ਬਾਤ ਦੇਖੀ ਐਜ਼ ਲੀਡਰ ਆਫ ਦੀ ਆਪੋਜੀਸ਼ਨ ਜੋ ਇਹਨਾਂ ਨੇ ਕੱਲ ਕਾਨੂੰਨ ਲੈ ਕੇ ਆਣਾ ਉਸ ਦੀ ਕਾਪੀ ਮਾਰੇ ਪਾਸ ਨਹੀਂ ਕੋਈ ਮਿੰਟਸ ਕੁਝ ਵੀ ਨਹੀਂ ਆਇਆ ਕੁਝ ਵੀ ਨਹੀਂ ਆਇਆ ਜੀ ਕੋਈ ਮਿੰਟਸ ਕਿੱਥੋਂ ਆਣੇ ਇਹਨਾਂ ਕੋ ਆਪ ਕਾਪੀ ਤਿਆਰ ਨਹੀਂ ਹੈ So do you think serious? <laughs> तो ड्यू तो यू थिंक दे आर सीरियस है समझ दो कंप्लेंट ऐसे है मेरी एक वीडियो को इन तरोड़ा मरोड़ा है। मैंने वो कंप्लेंट सेक्टर तीन पुलिस स्टेशन में दे रखी है पुलिस कंप्लेंट गिवन देम वो अपना पेन ड्राइव भी दी है और मैंने कहा है कि इनके खिलाफ इन्वेस्टिगेशन कीजिए और केस दर्ज कीजिए और उसमें क्रिमिनल कॉन्स्प्रेसी में केजरीवाल है भगवंत है ये इनका फर्जी फाइनेंस मिनिस्टर है और अमन अरोड़ा चारों पर है अगर मैं एक दो दिन और पुलिस को दूंगा चंडीगढ़ की अगर कोई कार्रवाई ये नहीं करेंगे क्योंकि मुझे एक खदेश है क्योंकि भगवंत मान तो सीधा मिनिस्टर ऑफ होम अफेयर्स जो हैं अमित शाह जी उसका आदमी चीफ मिनिस्टर के खिलाफ कार्रवाई होती कि नहीं इससे ही प्रूव हो जाएगी इसके बाद अगर ये कार्रवाई करेंगे ਤੋ ਸਮਝ ਆ ਜਦੇ ਕਿ ਨਹੀਂ ਕਰਨਗੇ ਤੋ ਆਪ ਸਾਬਸੇ ਲੀਜੀਏ ਨਹੀਂ ਤੋ ਫਿਰ ਮੈਂ ਕੋਰਟ ਦਿਆਂਗਾ ਇੰਜਾਮ ਤੱਕ ਫਿਰ ਮੈਂ ਹਾਂ 100% ਦੀ ਫਿਰ ਕੋਰਟ ਚ ਜਾਵਾਂਗੇ ਕੇਸ ਰਜਿਸਟਰ ਕਰਾਵਾਂਗੇ ਜਾਗੂ ਭਗਵਾਨਪੁਰੀ ਦੀ ਮਾਤਾ ਦਾ ਜਿਹੜਾ ਕਤਲ ਹੋਇਆ ਹੈ ਜਿਹੜੇ ਉਥੋਂ ਦੇ ਬਿਦਾਂ ਦੇ ਡੇਰਾ ਬਣਾਉਂਦੇ ਆ ਓਏ ਓਏ ਵਹਿਲੀ ਹੋ ਗਈ ਸਿਆਸੀ ਕਤਲ ਤੁਹਾਡੀ ਪਾਰਟੀ ਦੇ ਲੀਡਰ ਦੇ ਉੱਪਰ ਅਲਿਗੇਸ਼ਨ ਪਾ ਰਹੇ ਨੇ ਮੈਂ ਇਸ ਗੱਲ ਦਾ ਨਾ ਕੋਈ ਜਵਾਬ ਦੇਣਾ ਚਾਹਨ ਇਹ ਜਵਾਬ ਤੇ ਪੁਲਿਸ ਦੇ ਜੀ ਜਾਂ ਉਹਨਾਂ ਦਾ ਪਰਿਵਾਰ ਦੇ ਆਇਲ ਨੂੰ ਕੋ ਥੋੜਾ ਜਿਆ ਯਰ ਵੇਲਿਆਂ ਹੋਏ ਇੱਥੋਂ ਇਹ ਹੋਰ ਨੂੰ ਵੀ ਦੇ ਦਿਓ ਆਓ